ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ।
ਹਾਂਜੀ ਭਾਈ ਸਾਹਿਬ ਜੀ, ਮੈਂ ਗੱਲ ਕਰਨੀ ਸੀ ਕਿ ਅਸੀਂ ਜਦੋਂ ਇੱਥੇ ਗੁਜਰਾਤ ਵਾਲੇ ਪਾਸੇ ਆਉਣਾ ਸੀਗਾ ਤੇ ਹਾਂਜੀ ਏਅਰਪੋਰਟ ਤੇ ਸਾਨੂੰ ਇੱਕ ਪੰਛੀ ਮਿਲਿਆ ਸੀ, ਇੱਕ ਤਾਂ ਉਹਦਾ ਨਾਂ ਦੱਸੋ, ਉਹ ਘਟਨਾ ਕੀ ਸੀ ਉਹਦੇ ਬਾਰੇ ਦੱਸੋ।
ਬਹੁਤ ਗੱਲਾਂ ਕਰਦਾ ਤੂੰ। ਹਾਂ, ਨਾ ਤੈਨੂੰ ਵੀ ਪਤਾ ਹੀ ਹੈ,
ਨਹੀਂ ਨਹੀਂ, ਮੈਸੇਜ ਕੀ ਮਿਲਦਾ ਉੱਥੋਂ ਉਹ ਦੱਸੋ।
ਮੈਨੂੰ ਬੜੀ ਯਾਦ ਆ ਰਹੀ ਉਹਦੀ। ਉਹਨੂੰ ਅਹ, ਮੈਨੂੰ ਵੀ ਮੈਸੇਜ ਆਉਂਦੇ ਆ, ਉਹ ਇਹ ਉਹ ਚਿੜੀ ਦੇ ਬਾਰੇ ਚ ਦੱਸੋ ਕੀ ਹੈ। ਤੇ ਮੈਂ ਚਿੜੀ ਨਹੀਂ ਹੈ ਉਹ, ਸਾਡੇ ਪੰਜਾਬ ਦੇ ਵਿੱਚ ਸ਼ਾਰਕ ਵੀ ਕਹਿੰਦੇ ਆ ਤੇ ਗਿਟਾਰ ਵੀ ਕਹਿੰਦੇ ਆ ਨਾ ਹਨਾ, ਆਪਣੇ ਗੁਰਦਾਸਪੁਰ ਦੇ ਵਿੱਚ ਸ਼ਾਰਕ ਸ਼ਾਰਕ ਕਹਿੰਦੇ ਸਾਡੇ ਗਿਟਾਰ ਕਹਿੰਦੇ ਆ, ਗਿਟਾਰ, ਹਾਂ, ਸ਼ਾਰਕ ਵੀ ਕਹਿੰਦੇ, ਗਿਟਾਰ ਵੀ ਕਹਿੰਦੇ।
ਗਿਟਾਰ ਵੀ ਕਹਿੰਦੇ ਆ ਗੁਰਦਾਸਪੁਰ ਦੇ। ਉੱਥੇ ਗਿਟਾਰ ਕਹਿੰਦੇ ਆ। ਗਿਟਾਰ ਕਹਿੰਦੇ ਆ।
ਜਦੋਂ ਆਪਾਂ ਆਉਂਦੇ ਨਾ ਉੱਥੇ ਫਿਲੌਰ ਵਾਲਾ ਜਿਹੜਾ ਟੋਲ ਹੈ, ਉੱਥੇ ਸ਼ਾਮ ਦੇ ਟਾਈਮ ਤੇ ਦੇਖੋ ਤੇ ਉਹ ਜਿਹੜੀਆਂ ਬੋਲਦੀਆਂ ਨਾ ਬਹੁਤੀਆਂ ਸ਼ਾਰਕਾਂ ਹੀ ਹੈ, ਗਿਟਾਰਾਂ ਹੀ ਹੈ।
ਹਾਂਜੀ ਹਾਂਜੀ, ਲਾਡੋਵਾਲ ਵਾਲਾ। ਉਹਨਾਂ ਟੋਲ ਨਾਲ ਤਾਂ ਨਹੀਂ ਸੰਬੰਧ ਹੈਗਾ ਉਹਨਾਂ ਦਾ?
ਨਹੀਂ, ਉਹ ਟੋਲ ਫ੍ਰੀ ਉਹਨਾਂ ਵਾਸਤੇ ਸਾਰਾ, ਟੋਲ ਨਾਲ ਨਹੀਂ ਉਹਨਾਂ ਕੋਈ ਸੰਬੰਧ ਨਹੀਂ, ਉਹ ਜਦੋਂ ਮਰਜ਼ੀ ਆਹੀ ਤੇ ਮੌਜਾਂ ਪੰਛੀਆਂ ਨੂੰ। ਮੈਂ ਕਹਿੰਦਾ
ਮੈਨੂੰ ਲੱਗਦਾ ਆਉਣ ਵਾਲੇ ਸਮੇਂ ਪੰਛੀਆਂ ਨੂੰ ਵੀ ਟੋਲ ਲਾ ਦੇਣੇ ਆ।
ਆ ਜਿਹੜੇ ਹਾਲਾਤ ਆ ਉਹ ਤੇ ਇੰਝ ਹੀ ਲੱਗਦੇ ਆ। ਤੇ ਅਹ, ਪੰਛੀ ਦੀ ਆਪਾਂ ਜਿਹੜੇ ਦੀ ਗੱਲ ਕਰ ਰਹੇ ਹਾਂ ਉਹ ਕਰ ਲਈਏ।
ਹਾਂਜੀ
ਤੇ ਪੰਛੀ ਬੜਾ ਪਿਆਰਾ ਸੀਗਾ। ਉਹ ਤੁਸੀਂ ਆਪਾਂ ਪਹਿਲਾਂ ਉੱਥੇ ਬੈਠੇ ਹੋਏ ਸੀਗੇ ਤੇ ਉਹ ਦੂਰ ਦੂਰ ਹੀ ਸੀ ਹਨਾ, ਤੇ ਥੋੜ੍ਹਾ ਜਿਹਾ ਉਹਨੂੰ ਪਿਆਰ ਕੀਤਾ ਤੇ ਉਹ ਲਾਗੇ ਆ ਗਈ।
ਹਾਂਜੀ।
ਤੇ ਉਹ ਜੀ ਗਿਟਾਰ ਸੀ। ਉਸ ਪੰਛੀ ਨੂੰ ਮੈਂ ਹੌਲੀ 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 ਇੰਝ ਜਿਵੇਂ ਨੇੜੇ ਹੋਇਆ ਤਿਵੇਂ ਤਿਵੇਂ ਪਹਿਲਾਂ ਤੋਂ ਦੂਰ ਦੂਰ ਜਾਂਦੀ ਸੀ ਹਨਾ ਸ਼ਾਰਕ, ਫਿਰ ਹੌਲੀ ਹੌਲੀ ਫਿਰ ਨੇੜੇ ਆ ਗਈ। ਫਿਰ ਉਹ ਚੂਹੇ ਜਿਹੇ ਨੂੰ ਚੁਗਣ ਵਾਸਤੇ ਆਈ। ਪਹਿਲਾਂ ਉਹਨੇ ਦੂਰੋਂ ਦੇਖਦੀ ਸੀ ਵੀ ਮੈਂ ਜਾਵਾਂ, ਲਵਾਂ, ਖਾਵਾਂ ਕਿ ਨਾ। ਫਿਰ ਮੈਂ ਜਦੋਂ ਪਿਆ ਉਹਨੂੰ ਪਤਾ ਲੱਗ ਗਿਆ ਕਿ ਪੰਛੀਆਂ ਦੇ ਵਿੱਚ ਵੀ ਪਰਮਾਤਮਾ ਨੇ ਸੈਂਸ ਪਾਈ ਹੈ, ਉਹਨੂੰ ਪਤਾ ਲੱਗ ਗਿਆ ਵੀ ਮੈਨੂੰ ਪਿਆਰ ਹੀ ਕਰਦਾ। ਫਿਰ ਹੌਲੀ ਹੌਲੀ ਫਿਰ ਉਹ ਲਾਗੇ ਆ ਕੇ ਚੁੱਕ ਕੇ ਪਿੱਛੇ ਦੌੜ ਗਈ ਹਨਾ, ਫਿਰ ਇੱਕ ਵਾਰੀ ਪਿੱਛੇ ਚਲੀ ਗਈ।
ਫਿਰ ਇੱਕ ਵਾਰ ਪਿੱਛੇ ਗਈ। ਹਾਂਜੀ,
ਫਿਰ ਉਹਨੂੰ ਲੱਗਿਆ ਵੀ ਨਹੀਂ, ਇਹ ਬੰਦਾ ਠੀਕ ਹੈ ਮੇਰੇ ਲਈ, ਮੇਰੇ ਲਈ ਚੰਗਾ ਸੋਚਦਾ।
ਉਹਨੂੰ ਕੋਈ ਵਾਈਬ੍ਰੇਸ਼ਨ, ਕੋਈ ਫੀਲਿੰਗ ਆ ਜਾਂਦੀ ਉਹਨਾਂ ਨੂੰ, ਪਤਾ ਲੱਗ ਜਾਂਦਾ।
ਹਾਂ, ਤਾਂ ਹੈ ਹੀ ਹੈ। ਤਾਂ ਜਿਹੜਾ ਸਾਡਾ ਔਰਾ ਕੰਮ ਕਰਦਾ ਉਹ ਉਹ ਉਹਨਾਂ ਦੇ ਉੱਤੇ ਜਿਹੋ ਜਿਹਾ ਹੁੰਦਾ, ਜਿਹੋ ਜਿਹੇ ਵਿਚਾਰ ਹੁੰਦੇ। ਹੁਣ ਮੇਰੇ ਉਹਦੇ ਨਾਲ ਪਿਆਰ ਦੇ ਵਿਚਾਰ ਸੀਗੇ ਤੇ ਉਹਨੂੰ ਲੱਗਿਆ ਵੀ ਮੇਰੇ ਨਾਲ ਪਿਆਰ ਕਰਦਾ।
ਹਾਂਜੀ,
ਫਿਰ ਉਹ ਹੌਲੀ ਹੌਲੀ ਉਹ ਆ ਗਈ। ਤੇ ਆਪਾਂ ਦੋ ਕੁ ਮਿੰਟ ਹੋਰ ਕੋਸ਼ਿਸ਼ ਕਰਦੇ ਮੇਰੇ ਹੱਥ ਤੇ ਬੈਠ ਜਾਣੀ ਸੀ ਆਣ ਕੇ।
ਹੱਥ ਤੇ ਬੈਠ ਜਾਂਦੇ ਹਾਂ।
ਤੋ ਆਪਾਂ ਉਹ ਮੇਰੇ ਖਿਆਲ ਉਹਦਾ ਕੀ ਲਿਖਿਆ, ਪ- ਪਿਆ- ਪ੍ਰੇਮ ਦੀ ਖੇਡ ਲਿਖਿਆ ਨਾ।
ਬਹੁਤ, ਹਾਂਜੀ, ਪ੍ਰੇਮ ਦੀ ਖੇਡ ਲਿਖਿਆ ਉਹਦਾ। ਹਾਂਜੀ, ਕੰਟੈਂਟ ਸੀ
ਹਾਂ, ਪ੍ਰੇਮ ਆਪਣੇ ਆਪ ਦੇ ਵਿੱਚ ਤੇ ਬਹੁਤ ਵੱਡੀ ਦਾਤ ਪਰਮਾਤਮਾ ਦੀ ਇਲਾਹੀ ਦਾਤ ਹੈ। ਵਾਹਿਗੁਰੂ ਨੇ ਸਾਨੂੰ ਦਿੱਤਾ ਹੀ ਪ੍ਰੇਮ ਹੈ ਤੇ ਪ੍ਰੇਮ ਹੀ ਕਰਨਾ ਚਾਹੀਦਾ। ਪ੍ਰੇਮ ਦੇ ਨਾਲ ਪੰਛੀ ਵੀ ਵਸ ਹੋ ਜਾਂਦੇ, ਪ੍ਰੇਮ ਦੇ ਨਾਲ ਪਸ਼ੂ ਵੀ ਵਸ ਹੋ ਜਾਂਦੇ। ਲੋਕਾਂ ਨੇ ਸੱਪਾਂ ਨੂੰ ਪ੍ਰੇਮ ਦੇ ਨਾਲ ਪਟਾਰੀ ਵਿੱਚ ਪਾਇਆ ਹੋਇਆ। ਤੁਸੀਂ ਦੇਖੋ ਸ਼ੇਰ ਜਿਹੜਾ ਨੇੜੇ ਨਹੀਂ ਆਉਣ ਦਿੰਦਾ, ਉਹ ਬੰਦੇ ਦੇ ਇਸ਼ਾਰੇ ਤੇ ਨੱਚਦਾ ਫਿਰਦਾ, ਭਾਲੂ ਨੱਚਦਾ ਫਿਰਦਾ। ਉਹ ਕੀ ਹੈ? ਪ੍ਰੇਮ ਹੀ ਹੈ ਨਾ। ਪ੍ਰੇਮ ਦੀ ਖੇਡ ਬੜੀ ਵੱਡੀ ਵੱਡੀ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਆਪਾਂ ਪਿਆਰ ਕਰੀਏ, ਸਭ ਨਾਲ ਪਿਆਰ ਕਰੀਏ, ਇੱਕ ਦੂਸਰੇ ਨਾਲ। ਮੈਂ ਤੈਨੂੰ ਪਿਆਰ ਕਰਾਂ, ਤੂੰ ਮੈਨੂੰ ਪਿਆਰ ਕਰ, ਤੇਰੀ ਮੇਰੀ, ਹਾਂ, ਤੇਰੀ ਮੇਰੀ ਸਾਂਝ ਬਣੇ।
ਵੰਡਣਾ ਚਾਹੀਦਾ।
ਸੋ ਮੇਰਾ ਤਾਂ ਕਹਿਣਾ ਇਹ ਹੈ ਵੀ ਜਿੰਨੀ ਚੀਜ਼ ਕਿਸੇ ਨੂੰ ਦਿੰਦੇ ਆ, ਉਹ ਕਈ ਗੁਣਾ ਹੋ ਕੇ ਤੁਹਾਨੂੰ ਮਿਲਦੀ। ਜੇ ਨਫ਼ਰਤ ਕਿਸੇ ਨੂੰ ਦੇਵਾਂਗੇ ਤਾਂ ਕਈ ਗੁਣਾ ਨਫ਼ਰਤ ਹੋ ਕੇ ਮਿਲੇਗੀ। ਜੇ ਪਿਆਰ ਕਿਸੇ ਨੂੰ ਦੇਵਾਂਗੇ ਤੇ ਹੁਣ ਦੇਖੋ ਨਾ, ਪਿਆਰ ਦੀ ਗੱਲ ਸੀ ਤੇ ਆਪਾਂ ਉਸ ਨੂੰ ਸੰਗਤਾਂ ਦੇ ਸਾਹਮਣੇ ਵੀ ਆਪਾਂ ਉਹਦੇ ਵਿਚਾਰ ਕਰ ਰਹੇ ਹਾਂ।
ਜੀ ਹਾਂਜੀ ਹਾਂਜੀ।
ਨਫ਼ਰਤ ਦੀ ਹੁੰਦੀ ਫਿਰ ਨਹੀਂ ਸੀ ਕਰਨੀ ਗੱਲ, ਕਿਉਂਕਿ ਨਫ਼ਰਤ ਜਿਹੜੀ ਉਹ ਨਫ਼ਰਤ ਵਧਾਉਂਦੀ ਹੈ, ਪਿਆਰ ਜਿਹੜਾ ਪਿਆਰ ਵਧਾਉਂਦਾ।
ਜੀ ਹਾਂਜੀ ਹਾਂਜੀ।
ਸੋ ਉਹ ਜਿਹੜੇ ਤੁਹਾਨੂੰ ਵੀ ਆਉਂਦੇ ਸੀ ਤੇ ਮੈਨੂੰ ਵੀ ਆਉਂਦੇ ਸੀ ਮੈਸੇਜ ਜੀ, ਅਸੀਂ ਜੀ ਤੁਹਾਨੂੰ ਹੁਣ ਜਵਾਬ ਦੇ ਦਿੱਤਾ ਵੀ ਉਹ ਸ਼ਾਰਕ ਹੈ, ਗਿਟਾਰ ਹੈ ਤੇ ਅੰਮ੍ਰਿਤਸਰ ਏਅਰਪੋਰਟ ਦੀ ਗੱਲ ਹੈ। ਅੱਛਾ, ਉਹ ਜਦ ਆਪਾਂ ਉਹਨੂੰ ਬੱਚੀ ਨੂੰ ਪੁੱਛਿਆ ਸੀਗਾ ਇਹ ਪੰਛੀ ਅੰਦਰ ਕਿੱਦਾਂ, ਤੇ ਬੜੇ ਹਾਸੇ ਦੇ ਮੂਡ ਦੇ ਵਿੱਚ ਕਹਿੰਦੀ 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 ਜਦੋਂ ਦਾ ਬਣਿਆ ਏਅਰਪੋਰਟ ਉਦੋਂ ਦੇ ਬਾਹਰ ਗਏ ਹੀ ਨਹੀਂ, ਇਹ ਇੱਥੇ ਹੀ ਹੈ।
ਹਾਂਜੀ। ਬਾਹਰ ਹੀ।
ਉਹ ਪੁਰਾਣੇ ਵੀ ਤੇ ਨਵੇਂ ਵੀ ਪੰਛੀ। ਸੋ ਉਹ ਅੰਮ੍ਰਿਤਸਰ ਧੰਨ ਗੁਰੂ ਰਾਮਦਾਸ ਜੀ ਦੇ ਦਰ ਦੇ ਮੈਂ ਤਾਂ ਕਹਾਂਗਾ ਜੀ, ਕਿਉਂਕਿ ਗੁਰੂ ਰਾਮਦਾਸ ਜੀ ਦੇ ਨਾਮ ਤੇ ਏਅਰਪੋਰਟ ਬਣਿਆ ਹੋਇਆ ਤੇ ਉਸੇ ਦਰ ਦੇ ਹੋ ਕੇ ਰਹਿ ਗਏ।
ਜੀ ਹਾਂਜੀ ਹਾਂਜੀ।
ਤੇ ਉਹਨਾਂ ਨੂੰ ਲੋਕ ਰੋਜ਼ ਦੇਖਦੇ, ਉਹ ਲੋਕਾਂ ਨੂੰ ਦੇਖਦੇ, ਲੋਕ ਉਹਨਾਂ ਨੂੰ ਦੇਖਦੇ, ਉਸ ਕਰਕੇ ਉਹਨਾਂ ਦੀ ਸਾਂਝ ਬਣ ਗਈ ਬੰਦਿਆਂ ਦੇ ਨਾਲ।
ਹਾਂ, ਪੰਛੀ ਵੀ ਪ੍ਰੇਮ ਵੰਡ ਰਹੇ ਸੀ।
ਹਾਂ, ਪ੍ਰੇਮ ਹੀ ਵੰਡਦੇ ਸੀ ਤੇ ਕੋਲ ਆ ਗਏ ਨਾ ਜੀ।
ਜੀ ਹਾਂਜੀ।
ਸੋ ਇੰਨੀ ਗੱਲ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ।